ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਮਨ ਰਾਇਲ ਕਲੈਕਸ਼ਨ ਤੇ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਹੈਗਾ ਦਿਨ ਬੁੱਧਵਾਰ ਜੀ। ਮੈਂ ਲੱਗੀ ਸੀ ਸਬਜ਼ੀ ਵਗੈਰਾ ਬਣਾਉਣ ਤੇ ਮੈਂ ਸੋਚਿਆ ਨਾਲ ਦੀ ਨਾਲ ਆਪਾਂ ਇੱਕ vlog ਵੀ ਬਣਾਉਣੇ ਆ। ਜਿਹੜਾ ਹੁਣ ਟਾਈਮ ਹੈ ਹੈਗਾ 6:30 ਵਜੇ ਦਾ ਸਵੇਰ ਦਾ। ਨਾਲ ਤਾਂ ਮੈਂ ਦੁੱਧ ਗਰਮ ਕਰ ਲੂੰ ਤੇ ਨਾਲ ਨਾਲ ਆਪਾਂ ਸਬਜ਼ੀ ਚੀਰਦੇ ਹੋਏ vlog ਬਣਾਉਣੇ ਆ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ। ਸਾਰੇ ਵਿਊਅਰਸ ਨੂੰ, ਸਬਸਕ੍ਰਾਈਬਰਸ ਨੂੰ ਰਿਕੁਐਸਟ ਕਰਦੀ ਹਾਂ ਕਿ ਪਲੀਜ਼ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤੇ ਲਾਈਕ ਸ਼ੇਅਰ ਜ਼ਰੂਰ ਕਰੋ ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਸੋ ਇਸ ਤਰ੍ਹਾਂ ਦੇ vlog ਜਿਹੜੇ ਪਰਿਵਾਰ ਦੇ ਵਿੱਚ ਬੈਠ ਕੇ ਆਪਾਂ ਦੇਖ ਸਕਦੇ ਹਾਂ, ਮੈਂ ਡੇਲੀ ਪਾਉਂਦੀ ਹਾਂ। ਨਾਲ ਨਾਲ ਸਟਿਚਿੰਗ ਦੀ, ਕੋਈ ਨੈਕ ਡਿਜ਼ਾਈਨ ਦਾ, ਕੋਈ ਮੂਰੀਆਂ ਨੂੰ ਡਿਜ਼ਾਈਨ ਕਰਨਾ, ਲੈਸ ਲਗਾਉਣਾ, ਠੀਕ ਹੈ, ਮਤਲਬ ਕਿ ਕੰਮ ਦੇ vlog ਹੀ ਪਾਉਣੇ ਆ। ਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੋਈ ਹੈ ਕਿ ਵੱਧ ਤੋਂ ਵੱਧ ਪਿਆਰ ਦਿਓ, ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ ਤਾਂ ਕਿ ਮੇਰਾ ਵੀ ਕੰਮ ਕਰਨ ਦਾ ਜਿਹੜਾ ਹੌਸਲਾ ਵੱਧ ਸਕੇ। ਸੋ ਹੁਣ ਟਾਈਮ 6:30 ਵਜੇ ਦਾ, ਉੱਧਰ ਧਾਰਾਂ ਚੋਈ ਜਾਂਦੇ ਨੇ ਤੇ ਮੈਂ ਨਾਲੇ ਤਾਂ ਕੱਪੜੇ ਮਸ਼ੀਨ 'ਚ ਪਾ ਕੇ ਆਈ ਸੀ, ਨਾਲੇ ਦੁੱਧ ਗਰਮ ਧਰ ਲਿਆ, ਨਾਲ ਕੋਲੇ ਖੜੀ ਦੁੱਧ ਦੀ ਨਿਗਾਹ ਰੱਖਦੇ ਰੱਖਦੇ ਆਪਾਂ ਨਾ ਸਬਜ਼ੀ ਚੀਰ ਲੈਂਦੇ ਆ। ਜਸ਼ਨ ਜੋਰਾਵਰ ਰੋਈ ਜਾਂਦਾ। ਸਵੇਰੇ ਸਵੇਰੇ ਨਾ ਬੱਚੇ ਵੀ ਉੱਠ ਜਾਂਦੇ ਆ ਨਾਲ ਹੀ, ਜਦੋਂ ਮੈਂ ਉੱਠਦੀ ਹਾਂ 5, 5:30 ਤੇ ਬੱਚੇ ਵੀ ਨਾਲ ਹੀ ਉੱਠ ਜਾਂਦੇ ਆ। ਬੇਟੇ ਦਾ ਬਹੁਤ ਔਖਾ ਹੋ ਜਾਂਦਾ। ਪਹਿਲਾਂ ਤਾਂ ਨਾ ਡੈਡੀ ਚੱਕ ਕੇ ਲੈ ਜਾਂਦੇ ਸੀਗੇ, ਹੁਣ ਬਹੁਤ ਔਖਾ ਹੋ ਜਾਂਦਾ। ਬਾਹਰ ਨੂੰ ਭਾਲਦਾ, ਬਾਹਰ ਨੂੰ ਕੋਈ ਲੈ ਕੇ ਜਾਣ ਵਾਲਾ ਨਹੀਂ ਹੁੰਦਾ। ਸਵੇਰੇ ਸਵੇਰੇ ਘਰ ਦੇ ਕੰਮ ਬਹੁਤ ਜ਼ਿਆਦਾ ਹੁੰਦੇ, ਉਹਨੂੰ ਬਾਹਰ ਕੌਣ ਲੈ ਕੇ ਜਾਵੇ, ਹੈ ਨਾ। ਤੇ ਦਿਨੇ ਵੀ ਫਿਰ ਐਵੇਂ ਕਰਦਾ ਵੀ ਬਾਹਰ ਲੈ ਕੇ ਜਾਓ, ਪਰ ਦਿਨੇ ਧੁੱਪ ਬਹੁਤ ਹੁੰਦੀ ਆ ਤੇ ਕੋਈ ਨਹੀਂ ਲੈ ਜਾਂਦਾ ਬਾਹਰ। ਬਹੁਤ ਰੋਂਦਾ ਹੁਣ ਤਾਂ, ਪਹਿਲਾਂ ਘੱਟ ਰੋਂਦਾ ਸੀ, ਹੁਣ ਤਾਂ ਬਾਹਲਾ ਰੋਂਦਾ। ਲੋ ਜੀ, ਦੂਜੀ ਵਾਰੀ ਦੀ ਚਾਹ ਬਣ ਗਈ, ਜਿਹਨੇ ਪੀਣੀ ਆ ਤੇ ਆ ਜਾਓ। ਸਵੇਰੇ ਕਾਹਲੀ ਬਹੁਤ ਜ਼ਿਆਦਾ ਹੁੰਦੀ ਆ ਕੰਮਾਂ ਦੀ।
ਇਹ ਹੈ ਕਿ ਚਲੋ ਜਦੋਂ ਨੂੰ ਕੰਮ ਵਾਲੇ ਬੰਦੇ ਆਉਣਗੇ ਹਨਾ, ਚਾਹ ਵੀ ਬਣ ਗਈ, ਆਉਣ ਵਾਲੇ ਹੋਣਗੇ ਉਹ ਵੀ 7, 7:30 ਵਜੇ ਆ ਜਾਂਦੇ ਆ, 6:45 ਤਾਂ ਹੋ ਹੀ ਗਏ ਆ। ਤੇ ਚਾਹ ਬਣ ਗਈ ਆ, ਦੁੱਧ ਉਬਾਲਾ ਆ ਜਾਊਗਾ, ਉਸ ਤੋਂ ਬਾਅਦ ਰੋਟੀ ਸਬਜ਼ੀ ਹੈ ਨਾ, ਨਾਲ ਦੀ ਨਾਲ ਕੰਮ ਨਿਬੜ ਜੂ, ਕਿਉਂਕਿ ਖੇਤ ਜਾਣਾ ਹੁੰਦਾ, ਮੱਕੀ ਨੂੰ ਪਾਣੀ ਲਾਉਣਾ, ਮੱਕੀ ਦੀ ਰੇਹ ਸਿੱਟਣੀ ਹੈ, ਸੁੰਡੀ ਵਾਲੀ ਸਪਰੇਅ ਕਰਨੀ ਆ। ਮੱਕੀ ਪਾਲਣੀ ਤਾਂ ਨਾ ਬਾਹਲੀ ਔਖੀ ਆ, ਨਜਾਇਜ਼ ਹੀ ਬਹੁਤ ਔਖਾ ਕੰਮ ਆ ਮੱਕੀ ਦਾ। ਇੱਕ ਗਰਮੀ, ਇੱਕ ਮੱਕੀ, ਰੋਜ਼ ਪਾਣੀ ਸੁੱਕਿਆ ਰਹਿੰਦਾ ਮੱਕੀ 'ਚੋਂ, ਰੋਜ਼ ਪਾਣੀ ਸੁੱਕਿਆ ਰਹਿੰਦਾ ਮੱਕੀ 'ਚੋਂ। ਤੇ ਹੋਰ ਬਈ ਸਾਰਿਆਂ ਨੂੰ ਫਿਰ ਤੋਂ ਫਿਰ ਉਹੀ ਗੱਲ ਹੋ ਗਈ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਵਾਲੀ ਗੱਲ ਹੈ ਕਿ ਛੇਤੀ ਛੇਤੀ ਵੀਰੇ 2K complete ਕਰ ਦਿਓ, ਹਿੰਮਤ ਜਿਹੀ ਪੈ ਜਾਂਦੀ ਆ ਕੰਮ ਕਰਨ ਦੀ ਹੈ ਨਾ। ਜਿਵੇਂ 1640 ਤੋਂ 1650 ਹੋ ਗਏ ਨੇ, ਬਹੁਤ ਛੇਤੀ ਕੀਤੇ ਆ। ਪਹਿਲਾਂ ਤਾਂ ਮੇਰੇ ਮਹੀਨੇ 'ਚ 10 ਸਬਸਕ੍ਰਾਈਬਰ ਹੁੰਦੇ ਸੀ ਨਾ। ਸੋ ਤੁਸੀਂ ਪਿਆਰ ਦੇ ਰਹੇ ਹੋ ਤੇ ਮੈਂ ਵੀ ਡੇਲੀ vlog ਬਣਾ ਰਹੀ ਹਾਂ। ਪਹਿਲਾਂ ਮੈਂ ਵੀ ਹਫ਼ਤੇ 'ਚ ਇੱਕ vlog ਬਣਾਉਂਦੀ ਸੀਗੀ, ਕਦੇ ਇੱਕ ਕਦੇ ਦੋ ਹੈ ਨਾ। ਤੇ ਹੁਣ ਜਿਵੇਂ ਜਿਵੇਂ ਤੁਸੀਂ ਮੈਨੂੰ ਪਿਆਰ ਦੇਈ ਜਾਂਦੇ ਹੋ ਤੇ ਮੈਂ ਵੀ ਮਿਹਨਤ ਵੱਧ ਕਰਦੀ ਜਾਂਦੀ ਹਾਂ ਨਾ। ਆਪਾਂ ਡੇਲੀ vlog ਬਣਾਉਂਦੇ ਜਾਂਦੇ ਹਾਂ। vlogs ਬਣਾਉਣ ਦੇ ਵਿੱਚ ਟਾਈਮ ਤਾਂ ਲੱਗਦਾ, ਪਰ ਇਹ ਹੈ ਕਿ ਚਲੋ ਆਪਾਂ ਕੰਮ ਤਾਂ ਕਰਨੇ ਹੁੰਦੇ ਆ, ਨਾਲ ਨਾਲ vlog ਬਣ ਜਾਂਦੇ ਆ, ਗੱਲਾਂ ਬਾਤਾਂ ਹੋ ਜਾਂਦੀਆਂ। ਸੋ ਜਿਵੇਂ ਹੋਰ ਚੈਨਲਸ 'ਤੇ ਪਿਆਰ ਦੇ ਰਹੇ ਹੋ ਸਾਰੇ ਵਿਊਅਰਸ, ਸੋ ਮੈਨੂੰ ਵੀ ਪਿਆਰ ਦਿਓ, ਹਿੰਮਤ ਜਿਹੀ ਬਣ ਜਾਂਦੀ ਆ। ਹਾਂਜੀ, ਇੱਥੇ ਟਾਈਮ ਸੀਗਾ 12 ਵਜੇ ਦਾ ਦੁਪਹਿਰ ਦਾ, ਅਤੇ ਜਿਹੜੀ ਮੱਕੀ ਕੱਟਣ ਵਾਲੀ ਮਸ਼ੀਨ ਸੀਗੀ ਉਹਦੀ ਕਰ ਰਹੀ ਸੀਗੀ ਸਰਵਿਸ ਹੈ ਨਾ। ਆਪਾਂ ਤਾਂ ਅੰਦਰ ਵੜ ਕੇ ਬੈਠ ਜਾਂਦੇ ਹਾਂ, ਪਰ ਦੇਖੋ ਵੀ ਇਹ ਵਿਚਾਰੇ ਮਿਸਤਰੀ ਜਿਹੜਾ ਵੀ ਕੋਈ ਇੱਟਾਂ ਦਾ ਕੰਮ ਕਰਦਾ ਜਾਂ ਕੋਈ ਰਿਪੇਅਰਿੰਗ ਦਾ ਕੰਮ ਕਰਦਾ, ਕਿੰਨੇ ਗਰਮੀ ਦੇ ਵਿੱਚ ਤੇਲ ਦੇ ਵਿੱਚ ਕੰਮ ਕਰਦੇ ਆ ਹੈ ਨਾ, ਕਿੰਨੀ ਮਿਹਨਤ ਲੱਗਦੀ ਆ। ਹਾਲਾਂਕਿ ਸਾਨੂੰ ਜਿਹੜੀਆਂ ਸਾਡੀ ਸਰਕਾਰ ਦੀਆਂ ਹਦਾਇਤਾਂ ਆਈ ਜਾਂਦੀਆਂ ਨੇ ਕਿ 12 ਵਜੇ ਤੋਂ ਬਾਅਦ ਬਾਹਰ ਨਾ ਨਿਕਲੋ 3 ਵਜੇ ਤੱਕ, ਜਿਹੜਾ ਕੀ ਆ ਟੈਂਪਰੇਚਰ ਬਹੁਤ ਜ਼ਿਆਦਾ ਹੋ ਜਾਂਦਾ, ਸੂਰਜ ਦੀਆਂ ਕਿਰਨਾਂ ਨੇ ਜਿਹੜੀਆਂ ਸਿੱਧੀਆਂ ਪੈਣ ਲੱਗ ਜਾਂਦੀਆਂ ਨੇ 12 ਵਜੇ।
ਪਾਪਾ, ਆ ਕੀ ਨਿਕਲਿਆ ਪਿਆ? ਪਾਪਾ, ਆ ਕੀ ਨਿਕਲਿਆ ਪਿਆ? ਅਸ
ਅਤੇ ਜਿਹੜਾ ਏਸੀ ਦੇ ਟੈਂਪਰੇਚਰ ਨੂੰ 26 ਡਿਗਰੀ 'ਤੇ ਹੀ ਰੱਖੋ।
ਆਪ ਵੀ ਬਣਾਓ।
26 'ਤੇ ਕਹਿਣ ਦਾ ਮਤਲਬ ਇਹ ਹੈ ਕਿ ਜਿਵੇਂ ਜਿਵੇਂ ਅਸੀਂ ਏਸੀ ਦਾ ਜਿਹੜਾ ਟੈਂਪਰੇਚਰ ਡਾਊਨ ਕਰ ਲੈਂਦੇ ਹਾਂ ਹੈ ਨਾ, ਅਤੇ ਜਿਹੜੀ ਉਹਦੇ ਵਿੱਚੋਂ ਕਲੋਰੀਨ ਗੈਸ ਨਿਕਲਦੀ ਆ ਤਾਂ ਉਹ ਜ਼ਿਆਦਾ ਸਪੀਡ ਨਾਲ ਨਿਕਲਣ ਲੱਗ ਜਾਂਦੀ ਆ। ਅਤੇ ਜਿੰਨੀ ਕਲੋਰੀਨ ਗੈਸ ਬਾਹਰ ਆਊਗੀ ਤਾਂ ਉਨੀ ਜਿਹੜੀ ਆ ਟੈਂਪਰੇਚਰ ਵੀ ਹਾਈ ਹੋ ਜਾਂਦਾ ਬਾਹਰ ਵਾਲਾ। ਸੋ ਵਿਚਾਰਾ ਬਹੁਤ ਮਿਹਨਤ ਕਰ ਰਿਹਾ ਸੀਗਾ, ਲੱਗਿਆ ਪਿਆ ਸੀ ਅਤੇ ਇਹਨੂੰ ਰਾਤ ਹੋ ਗਈ ਸੀ ਇਹੀ ਕੰਮ ਕਰਦੇ ਨੂੰ। ਸੋ ਇੱਥੇ ਵੀਰੇ ਮੈਂ ਇਹ ਦਿਖਾਉਂਦੀ ਹਾਂ, ਭਾਵੇਂ ਵਿਚਾਰਾ ਛੱਤ ਥੱਲੇ ਸੀ ਹੈ ਨਾ, ਕਿੰਨੀ ਗਰਮੀ ਸੀ, ਲੋ ਸੀ, ਸਿੱਧੀ ਕ੍ਰੋਸ ਹੋ ਰਹੀ ਸੀ ਲੋ, ਸਾਰਾ ਦੁਪਹਿਰਾ ਉਹਦਾ ਐਵੇਂ ਹੀ ਨਿਕਲ ਗਿਆ। ਸੋ ਇਹੋ ਜਿਹੇ ਭੈਣ ਭਰਾ ਜਿਹੜੇ ਕੰਮ ਕਰਦੇ ਹੁੰਦੇ ਆ, ਅਤੇ ਅੱਜ ਕੱਲ੍ਹ ਦੀ ਰੁੱਤ ਦੇ ਵਿੱਚ ਵੀਰੇ ਠੰਡਾ ਪਾਣੀ, ਸਕੰਜਵੀ, ਸਕੈਸ਼ ਜਿਸ ਦੇ ਵੀ ਘਰੇ ਕੰਮ ਕਰਦੇ ਆ ਜ਼ਰੂਰ ਦਿਆ ਕਰੋ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ।
12।
ਅਤੇ
ਮੱਕੀ ਦੀ ਤਿਆਰੀ ਹੋ ਗਈ ਹੈ, ਮੱਕੀ ਵੱਢਣ ਵਾਸਤੇ ਜਾਣਾ ਗਾ। ਦੇਖੋ, ਕੰਮ ਤਾਂ ਹੈ ਨਾ ਕਰਨੇ ਪੈਂਦੇ ਆ, ਕਦੇ ਘਰ ਤੋਂ ਦੂਰ ਜਾਣਾ, ਕਦੇ ਕਿਸ ਤਰੀਕੇ ਨਾਲ। ਸੋ ਬਹੁਤ ਮਿਹਨਤ ਦਾ ਕੰਮ ਆ ਮੱਕੀ ਤਾਂ, ਵਾਕਈ ਸੱਚੀ ਬਹੁਤ ਮਿਹਨਤ ਦਾ ਕੰਮ ਆ। ਪਹਿਲਾਂ ਪਾਲਣੀ ਬਹੁਤ ਮਿਹਨਤ ਆ, ਫਿਰ ਉਹਨੂੰ ਜਦੋਂ ਵੱਢਦੇ ਆ ਉਦੋਂ ਵੀ ਬਹੁਤ ਜ਼ਿਆਦਾ ਗਰਮੀ ਹੁੰਦੀ ਆ, ਬਹੁਤ ਜ਼ਿਆਦਾ ਗਰਮੀ ਹੁੰਦੀ ਆ।
ਹਾਂ,
ਉਹ ਵਿਚਾਰੇ ਨੂੰ ਰਾਤ 10 ਵੱਜ ਗਏ। ਉਹ ਵੀ ਮੈਂ ਹਨੇਰੀ ਦੀ ਇੱਕ ਕਲਿੱਪ ਲਈ ਆ ਛੋਟੀ ਜਿਹੀ।
ਪਿਛਲੇ ਸਾਲ ਵਾਲੀ ਆ।
ਮਹਿਰੀਨ ਨੂੰ ਦੇਖੋ, ਪੁੱਠੇ ਪੰਗੇ ਲਈ ਜਾਂਦੀ ਆ, ਨਾਲੇ ਆਖਿਆ ਅੰਦਰ ਟਿਕ ਜਾ, ਟਿਕਦੀ ਨਹੀਂ। ਇਹਦਾ ਇਕੱਲੀ ਦਾ ਜੀ ਨਹੀਂ ਲੱਗਦਾ ਹੈਗਾ। ਅੱਗੇ ਆ ਗਏ ਜੀ ਆਹ ਸੂਟ ਜਿਹੜੇ ਆਪਾਂ ਤਿਆਰ ਕੀਤੇ ਆ। ਕੰਮ ਦੀ ਸਫਾਈ ਤੁਸੀਂ ਦੇਖ ਸਕਦੇ ਹੋ। ਅੱਜ ਦੀ ਜਿਹੜੀ ਵੀਡੀਓ ਦੇ ਵਿੱਚ ਮੈਂ ਤਿੰਨ ਸੂਟ ਐਡ ਕੀਤੇ ਨੇ। ਇਹ ਕੰਮ ਅਸੀਂ ਖੁਦ ਕਰਦੇ ਹਾਂ। ਮੈਂ ਸਾਰੇ ਵਿਊਅਰਸ ਨੂੰ ਰਿਕੁਐਸਟ ਹੀ ਕਰਦੀ ਹਾਂ ਕਿ ਸਾਨੂੰ ਵੱਧ ਤੋਂ ਵੱਧ ਕੰਮ ਦਿਓ। ਤੁਹਾਡਾ ਕੰਮ ਦੇਣਾ ਸਾਡੇ ਲਈ ਇੱਕ ਤਰ੍ਹਾਂ ਨਾਲ ਮਦਦਗਾਰ ਸਾਬਿਤ ਹੋ ਸਕਦਾ, ਕਿਉਂਕਿ ਤੁਸੀਂ ਕੰਮ ਦਿਓਗੇ, ਸਾਨੂੰ ਕੰਮ ਮਿਲੂਗਾ, ਅਸੀਂ ਅੱਗੇ ਕਿਸੇ ਹੋਰ ਭੈਣ ਭਰਾ ਜਿਹਨੂੰ ਕੰਮ ਚਾਹੀਦਾ ਹੋਇਆ, ਉਹਨੂੰ ਆਪਦੇ ਨਾਲ ਐਡ ਕਰਾਂਗੇ। ਸੋ ਇਸ ਤਰੀਕੇ ਨਾਲ ਜਿਹੜੇ ਅਸੀਂ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਦੀ ਜ਼ਰੂਰ ਮਦਦ ਕਰ ਸਕਦੇ ਹਾਂ। ਅਤੇ ਇਹ ਜਿਹੜੇ ਸੂਟ ਨੇਗੇ ਰੈਡੀ ਕੀਤੇ ਸੀਗੇ। ਸੋ ਇਹ ਕੰਮ ਅਸੀਂ ਆਪ ਹੀ ਕਰਦੇ ਹਾਂ। ਮੈਂ ਹਰ ਵੀਡੀਓ ਦੇ ਵਿੱਚ ਕਹਿੰਦੀ ਹਾਂ ਕਿ ਅਸੀਂ ਕੰਮ ਆਪ ਹੀ ਕਰਦੇ ਹਾਂ। ਮੈਂ ਵੀ ਕੰਮ ਕਰਦੀ ਹਾਂ, ਮੇਰੇ ਭਾਬੀ ਵੀ ਕੰਮ ਕਰਦੇ ਆ। ਉਸ ਤੋਂ ਬਾਅਦ ਜੇ ਸਾਨੂੰ ਜ਼ਰੂਰਤ ਪੈਂਦੀ ਆ ਤਾਂ ਅਸੀਂ ਕਾਰੀਗਰ ਨੂੰ ਦੇ ਦਿੰਦੇ ਹਾਂ। ਸੋ ਮੈਂ ਕਾਰੀਗਰਾਂ ਤੋਂ ਬਹੁਤ ਘੱਟ ਕਰਾ ਕੇ ਖੁਸ਼ ਹਾਂ। ਜਿਹੜਾ ਕੰਮ ਸਾਡੇ ਪੰਜਾਬੀ ਭੈਣ ਭਰਾ ਕਰ ਸਕਦੇ ਆ, ਅਸੀਂ ਕਰ ਸਕਦੇ ਹਾਂ, ਤਾਂ ਉਹ ਅਸੀਂ ਆਪ ਹੀ ਕਰੀਏ। ਮੈਂ ਹੈਂਡ ਵਰਕ ਦਾ ਕੰਮ ਜ਼ਿਆਦਾ ਕਾਰੀਗਰਾਂ ਤੋਂ ਕਰਵਾਉਂਦੀ ਹਾਂ, ਕਿਉਂਕਿ ਉਹ ਕੰਮ ਦੇ ਵਿੱਚ ਜਿਹੜੀ ਸਫਾਈ ਆ ਸਾਡੀ ਘੱਟ ਆ ਅਤੇ ਘੱਟ ਹੀ ਭੈਣਾਂ ਉਹ ਕੰਮ ਸਿੱਖਦੀਆਂ ਨੇ, ਕਿਉਂਕਿ ਉਹ ਕੰਮ ਦੇ ਵਿੱਚ ਬਹੁਤ ਮਿਹਨਤ ਹੋ ਜਾਂਦੀ ਆ। ਅਤੇ ਇੱਥੇ ਮੈਂ ਨਾਲ ਹੀ ਦੱਸਣਾ ਚਾਹੂੰਗੀ, ਇਹ ਸੂਟ ਵੀ ਤੁਸੀਂ ਦੇਖ ਸਕਦੇ ਹੋ ਨਾ, ਇਹਦੇ ਘੇਰੇ ਦੇ ਉੱਤੇ ਕੰਮ ਕੀਤਾ ਗਿਆ ਅਤੇ ਦੋ ਫੁੱਲ ਪਾਏ ਗਏ ਆ। ਸੋ ਇਹ ਵਾਲਾ ਸੂਟ ਹੈ ਜਿਹੜਾ ਅਗਲਾ, ਇਹਦਾ ਵੀ ਘੇਰਾ ਅਤੇ ਬਾਹਾਂ 'ਤੇ ਕੰਮ ਕੀਤਾ ਗਿਆ। ਇਹਦੀਆਂ ਘੇਰਾ ਅਤੇ ਬਾਹਾਂ 'ਤੇ ਕੰਮ ਕਰਿਆ ਹੋਇਆ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਸੋ ਦੇਖੋ ਜੀ ਇਹਨਾਂ ਦੀਆਂ ਸ਼ਰਾਰਤਾਂ।
ਹਾਂ, ਮਹਿਰੀਨ ਆ ਗਈ, ਮਹਿਰੀਨ, ਮਹਿਰੀਨ ਆ ਗਈ।
ਜਰਾ ਜਰਾ ਆਦਰ ਮਾਸਟਰੀ।
ਰਾਤ ਦੇ 8:30 ਵਜੇ ਪਏ ਆ, ਇਹਨਾਂ ਦੀ ਮੌਜ ਮਸਤੀ ਨਹੀਂ ਮੁੱਕਦੀ।
ਖੜੀ ਹੋ ਗਈ।
ਮਹਿਰੀਨ ਡਿੱਗ ਜੂ ਪੁੱਤ, ਬਿਠਾ ਦੇ, ਬਿਠਾ ਦੇ।
ਮੰਮੀ।
ਨਹੀਂ, ਉਹ ਮੈਂ ਤਾਂਹੀਓ ਸਰਾਣਾ ਲਾਇਆ ਸੀ ਨੀਚੇ ਗੱਦੇ ਦੇ। ਇੱਥੇ ਨਾ ਸਿਰ ਵੱਜੂ ਨੀਚੇ।
ਓਕੇ ਮੰਮੀ ਜੀ।
ਉੱਤੇ ਮੈਂ ਸਰਾਣਾ ਲਾਇਆ ਸੀ।
ਐਂਡ ਦੇਖਿਆ ਮੈਂ ਬੈਠਾ।
ਉਹਨੂੰ ਆਪਦੀ ਫੋਟੋ ਦੇਣੀ ਹੈ ਨਾ।
ਬੈਠਾਂਗੇ।
ਬਿਠਾ ਦੇ, ਬਿਠਾ ਦੇ, ਬਿਠਾ ਦੇ, ਦੇਖਦੇ ਹਾਂ ਕੀ ਕਰਦਾ। ਬਿਠਾ ਦੇ, ਦੇਖਦੇ ਹਾਂ ਕੀ ਕਰਦਾ।
ਹਾਂ।
ਪੂਰਾ ਉਹਨੂੰ ਮਧੋਲ ਹੀ ਦਿੰਦੀ ਹੈ।
ਹਾਂ, ਦੇ ਜਰਾ ਆਈ।
ਉਹ ਇਹਨੇ ਪੇਜ ਕੱਢਣਾ, ਦੇਖੀ ਵਿੱਚੋਂ।
ਕੱਢ ਕੇ ਦੇ ਦਾਂ।
ਨਹੀਂ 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 ਨਹੀਂ, ਮੂੰਹ 'ਚ ਪਾ ਜਾਊਗਾ। ਉਹਦੇ ਹੱਥ 'ਚ ਦੇਖ ਕੀ ਆ। ਨਹੀਂ ਮਹਿਰੀਨ, ਪੇਜ ਨਹੀਂ ਦੇਣੇ।
ਏ ਗੰਦਾ।
ਨਹੀਂ ਪੁੱਤ, ਕੋਈ ਗੰਦੀ ਚੀਜ਼ ਉਹਦੇ ਨੇੜੇ ਨਹੀਂ ਰੱਖਣੀ।
ਉਹਦੇ ਕੋਲ ਹੇੜ ਸੀ ਉਹਦੀ ਠੀਕ ਦੀ ਝੰਡਾ। ਦੇਖੀ ਕਾਣਾ ਕਾਣਾ।
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਛੱਡ ਜੁੜੇ ਵਾਲੇ ਕਾਣਾ ਆਪ ਕੋਨੇ ਜੁੜੇ ਵਾਲੇ।
ਬਹੁਤ ਖਾਵ ਹੈ ਇਹ। ਜੋਰਾਵਰ, ਦਾਦੂ ਆ ਗਏ।
ਕਾਣਾ?
ਉਹ ਆ ਗਏ ਦਾਦੂ। ਅਮਰੀਨ ਦੀਦੀ ਆ ਗਈ। ਅਮਰੀਨ।
ਜਰੇ ਮੈਂ ਕਹੀਂ ਮੈਂ ਬਾਤ।
ਖੜ, ਮੈਂ ਦੇਖਾਂ। ਅਮਰੀਨ, ਉਹ ਅਮਰੀਨ ਦੀਦੀ ਆ ਗਈ। ਉਹ ਆ ਗਏ ਅਮਰੀਨ ਦੀਦੀ।
ਮੰਮਾ।
ਕਿੱਥੇ ਆ ਗਈ? ਹਾਏ, ਲੱਭਦਾ ਅਮਰੀਨ ਅੱਗੇ ਤੋਂ। ਕਿੱਥੇ, ਕਿੱਥੇ?
ਇਹ ਵੀ ਆਪ ਦੇਖਾ ਪੈ ਵੀ ਅਮਰੀਨ ਆ।
ਕੀ ਕਰਦਾ ਸੀ?
ਮੰਮਾ, ਮੈਂ ਆ ਗਈ।
ਆਏ ਭੁਲੇਖਾ ਭਲੂਖਾ ਕੋਈ ਨਹੀਂ ਪੈਂਦਾ ਇਹਨੂੰ।
ਜਰਾ ਬਰਾਬਰੀ।
ਬਸ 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 ਬਸ। ਮਹਿਰੀਨ, ਤੂੰ ਉਹਨਾਂ ਨੂੰ ਖੇਡਣ ਨਹੀਂ ਦਿੰਦਾ ਪੁੱਤ, ਇਕੱਲੇ ਨੂੰ ਖੇਡਣ ਦੇ।
ਇੱਥੇ 9:15 ਦਾ, 9:30 ਦੇ ਕਰੀਬ ਟਾਈਮ ਸੀਗਾ। ਮੈਂ ਐਗਜ਼ੈਕਟ ਟਾਈਮ ਨਹੀਂ ਦੇਖਿਆ, ਪਰ 9 ਤੋਂ ਉੱਤੇ ਟਾਈਮ ਹੋ ਗਿਆ ਸੀ। ਵਿਚਾਰਾ ਲੱਗਿਆ ਪਿਆ ਸੀ ਸਾਰਾ ਸੈਟਿੰਗ ਕਰਕੇ, ਕਿਉਂਕਿ ਅੱਜ ਜਿਹੜਾ ਸੀਗਾ ਮਤਲਬ ਕਿ ਫਾਈਨਲ ਕਰਨੀ ਸੀ ਇਹਨੇ ਮਸ਼ੀਨ, ਕੱਲ੍ਹ ਨੂੰ ਮੱਕੀ ਵੱਢਣ ਜਾਣਾ ਹੈਗਾ। ਇਸ ਲਈ ਕੋਈ ਟਾਈਮ ਦੀ ਪਰਵਾਹ ਨਹੀਂ ਕੀਤੀ ਵਿਚਾਰਾ। ਜਿਉਂ ਸਵੇਰ ਦਾ ਆਇਆ ਸੀ 12 ਵਜੇ ਦਾ, ਰਾਤ ਦੇ 9:30, 10 ਵੱਜ ਗਏ ਇਹਨੂੰ ਕੰਮ ਕਰਦੇ ਨੂੰ, ਅਤੇ ਇੱਕ ਮਿੰਟ ਵਾਸਤੇ ਵੀ ਜਿਹੜਾ ਮਿਸਤਰੀ ਨਹੀਂ ਰੁਕਿਆ ਹੈ ਨਾ। ਵੀਰੇ ਮਿਹਨਤ ਆ।
ਜੇ ਅਸੀਂ ਦਿਲ ਲਾ ਕੇ ਕੰਮ ਕਰਦੇ ਹਾਂ, ਫਿਰ ਹੀ ਮਤਲਬ ਕਿ ਸਾਡਾ ਕੰਮ ਵੱਧਦਾ ਹੈ ਨਾ। ਜੇ ਉਹ ਕਹਿ ਦਿੰਦਾ ਗਰਮੀ ਆ ਗਰਮੀ ਆ, ਅਤੇ ਆਪਾਂ ਕਿਸੇ ਨੂੰ ਹੋਰ ਲੈ ਕੇ ਆਉਂਦੇ ਅਤੇ ਫਿਰ ਕੀ ਸੀਗਾ, ਮਤਲਬ ਕਿ ਉਹਦੀ ਜਿਹੜੀ ਦਿਹਾੜੀ ਮਰ ਜਾਂਦੀ। ਸੋ ਗਰਮੀ ਜਾਂ ਠੰਡ ਨਾਲ ਕੰਮ ਨਹੀਂ ਰੁਕਦੇ, ਜਿਨ੍ਹਾਂ ਨੇ ਕੰਮ ਕਰਨੇ ਆ ਉਹਨਾਂ ਨੇ ਕੰਮ ਕਰ ਹੀ ਲੈਣੇ ਆ। ਸੋ ਮਿਹਨਤ ਨੂੰ ਹੀ ਫਲ ਲੱਗਦੇ ਨੇ। ਜਿਹੜੇ ਰੁੱਖ ਝੁਕ ਜਾਂਦੇ ਆ, ਕਹਿੰਦੇ ਉਹਨਾਂ ਨੂੰ ਫਲ ਲੱਗਦੇ ਹੁੰਦੇ ਆ। ਅਕਸਰ ਜਿਹੜਾ ਬੰਦਾ ਮਿਹਨਤ ਕਰਦਾ ਰਹਿੰਦਾ, ਕਦੇ ਨਾ ਕਦੇ ਜ਼ਰੂਰ ਮਿਹਨਤ ਸਫਲ ਹੁੰਦੀ ਆ। ਸਾਨੂੰ ਕੰਮ ਕਰਦੇ ਹੀ ਰਹਿਣਾ ਚਾਹੀਦਾ, ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ, ਕਦੇ ਨਾ ਕਦੇ ਤਾਂ ਸਾਡੀ ਮਿਹਨਤ ਨੂੰ ਜਿਹੜਾ ਹੈਗਾ ਬੂਰ ਜ਼ਰੂਰ ਪਊਗਾ। ਸੋ ਇਸੇ ਨਜ਼ਰੀਏ ਦੇ ਚੱਲਦੇ ਹਮੇਸ਼ਾ ਕੰਮ 'ਤੇ ਲੱਗੇ ਰਹੋ, ਕਦੇ ਵੀ ਜਿਹੜੇ ਆਪਦੇ ਇਰਾਦੇ ਨਾ ਕਮਜ਼ੋਰ ਕਰੋ, ਜ਼ਰੂਰ ਪਰਮਾਤਮਾ ਕਾਮਯਾਬੀ ਬਖਸ਼ਦਾ। ਸੋ ਸਾਡੀ ਵੀਡੀਓ ਕਿਵੇਂ ਦੀ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਸ਼ੇਅਰ ਜ਼ਰੂਰ ਕਰਿਓ। ਨਾਲ ਹੀ ਜਿਹੜੇ ਵਿਊਅਰਸ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇੱਥੇ ਨਾਲ ਹੀ ਇੱਕ ਰਿਕੁਐਸਟ ਹੋਰ ਕਰਦੀ ਹਾਂ ਕਿ ਪਲੀਜ਼ ਸਾਨੂੰ ਵੱਧ ਤੋਂ ਵੱਧ ਕੰਮ ਵੀ ਦਿਓ, ਇੱਕ ਵਾਰੀ ਕੰਮ ਦਾ ਮੌਕਾ ਦਿਓ, ਅਸੀਂ ਤੁਹਾਨੂੰ ਆਪਦਾ ਕੰਮ ਦਿਖਾਵਾਂਗੇ, ਵਧੀਆ ਲੱਗਦਾ ਤਾਂ ਦੁਬਾਰਾ ਜ਼ਰੂਰ, ਹੈ ਨਾ। ਅਤੇ ਇਸ ਦੇ ਨਾਲ ਹੀ ਸਾਰੇ ਵਿਊਅਰਸ ਨੂੰ ਮੈਂ ਰਿਕੁਐਸਟ ਕਰਦੀ ਹਾਂ ਕਿ ਵੱਧ ਤੋਂ ਵੱਧ ਜਿਹੜਾ ਸਾਡਾ ਚੈਨਲ ਹੈ ਸ਼ੇਅਰ ਕਰੋ। ਸਾਡੀ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਇੱਕ ਨਵੀਂ ਬਲੌਗ ਦੇ ਨਾਲ, ਉਦੋਂ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰੱਬ ਰਾਖਾ।